ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ ਹੈ ਤੇ ਚੋਰ ਲੁਟੇਰੇ ਬੇਖੌਫ ਨੇ ਤੇ ਲੋਕ ਇਸ ਵੇਲੇ ਡਰ ਤੇ ਸਹਿਮ ਦੇ ਮਾਹੌਲ ਦੇ ਵਿੱਚ ਨੇ। ਆਏ ਦਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਵਾਰਦਾਤ ਤਾਂ ਜ਼ਰੂਰ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਥਾਣਾ ਗੇਟ ਹਕੀਮਾ ਦੇ ਅਧੀਨ ਆਉਂਦੇ ਫਤਿਹ ਸਿੰਘ ਕਲੋਨੀ ਦਾ, ਜਿੱਥੇ ਇੱਕ ਵਿਅਕਤੀ ਨੇ ਆਪਣੇ ਗੁਆਂਢੀ ਤੋਂ ਉਧਾਰ ਪੈਸੇ ਲੈਣੇ ਸਨ। ਜਦੋਂ ਪੈਸੇ ਲੈਣ ਦੇ ਲਈ ਜਾਂਦਾ ਹੈ ਤੇ ਪੈਸੇ ਨਾ ਮਿਲਣ ਤੇ ਚਾਕੂਆਂ ਦੇ ਨਾਲ ਇਸ ਸ਼ਖਸ ਦੇ ਵੱਲੋਂ ਆਪਣੇ ਗੁਆਂਢੀ ਤੇ ਹਮਲਾ ਕਰ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਕਿ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਤੇ ਉਧਰ ਹੀ ਪਰਿਵਾਰ ਨੇ ਮੀਡੀਆ ਦੇ ਜ਼ਰੀਏ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਦੂਜੇ ਪਾਸੇ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੂਜੇ ਵਿਅਕਤੀ ਤੇ ਹਮਲਾ ਕੀਤਾ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜ਼ਖਮੀ ਨੌਜਵਾਨ ਜਿਸ ਦੇ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਜਿਸ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਪੁਲਿਸ ਦੇ ਵੱਲੋਂ ਉਸ ਨੂੰ ਕਾਬੂ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਨਵਜੋਤ ਕੌਰ ਮੇਰਾ ਨਾਮ।
ਤੇ ਕੀ ਗੱਲ ਹੋਈ ਤੁਹਾਡੇ ਨਾਲ?
ਭਾਜੀ, ਉਹਨਾਂ ਨੇ ਨਾ ਸਾਡੇ ਮੇਰੇ ਹਸਬੈਂਡ ਤੋਂ ਪੈਸੇ ਮੰਗਦੇ ਸੀ ਤੇ ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਇਸ ਟਾਈਮ ਬੰਦੇ ਨੇ, ਤੇ ਉਹ ਆਇਆ ਤੇ ਉਹ ਇਸ ਤਰ੍ਹਾਂ ਛੁਰੀਆਂ ਮਾਰੀਆਂ, ਇੱਥੇ ਵੀ ਲੱਗਾ ਕੱਟ, ਇੱਥੇ ਵੀ ਲੱਗ ਗਿਆ।
ਕਾਚੂ ਲੈ ਕੇ ਆ ਗਿਆ ਮਾਰਨ ਦੇ ਇਰਾਦੇ ਨਾਲ।
ਜੀ ਜੀ।
ਚਾਕੂ ਲੈ ਕੇ ਆਇਆ, ਅ- ਘਰ ਆਇਆ ਅਚਾਨਕ, ਕੋਈ ਗੱਲਬਾਤ ਨਹੀਂ ਉਹਦੇ ਨਾਲ ਸਾਡੀ। ਉਹ ਆਇਆ ਤੇ ਉਹਨੇ ਸਿਰਫ ਛੁਰੀਆਂ ਮਾਰੀਆਂ। ਬੱਚੇ ਪਰੇ ਕਿੱਥੇ ਆ ਮੈਂ ਆਪਣੇ ਤੇ, ਪਰ ਉਹ ਨਸ਼ੇ 'ਚ ਬੰਦਾ ਵਾ, ਪਰ ਉਹਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਹੈ।
ਕੌਣ ਹੈਗਾ ਬੰਦਾ ਉਹ?
ਉਹ ਸਨੀ ਘਰ ਦੇ ਲਾਗੇ ਬੰਦਾ ਰਹਿੰਦਾ ਵਾ।
ਅੱਛਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਕਿੱਥੇ ਘਰ?
ਮੈਂ ਫਤਿਹ ਸਿੰਘ ਕਲੋਨੀ ਤੋਂ ਰਹਿਣ ਵਾਲੀ ਹਾਂ, ਤਿੰਨ ਨੰਬਰ ਗਲੀ ਤੋਂ, ਬੇਦੀ ਕਿਰਿਆਨਾ ਸਟੋਰ ਦੇ ਨਾਲ ਦਾ ਗ- ਗਲੀ ਹੈ।
ਕੋਈ ਪੁਰਾਣਾ ਮਾਮਲਾ ਵੀ ਸੀ ਤੁਹਾਡਾ ਕੋਈ?
ਨਹੀਂ, ਪੁਰਾਣਾ ਮਾਮਲਾ ਨਹੀਂ, ਸਿਰਫ ਪੈਸਿਆਂ ਦਾ ਮਾਮਲਾ ਵਾ ਭਾਜੀ ਮੇਰਾ ਉਹਦੇ ਨਾਲ।
ਨਹੀਂ, ਪੈਸੇ ਮੰਗਦਾ ਸੀ ਉਹ।
ਉਹ ਜਦੋਂ ਪੈਸੇ ਆਂਦਾ ਸੀ ਛੇਤੇ, ਭਾਜੀ ਦੋ ਥੋੜ੍ਹੇ ਜਿਹੇ ਪੈਸੇ ਦੇ ਦਿਓ, ਥੋੜ੍ਹੇ ਜਿਹੇ ਪੈਸੇ ਦੇ ਦਿਓ। ਨਸ਼ੇ ਕਰਦਾ ਪਿਆ ਘਰ ਦੇ ਵਿੱਚ ਆਪਣੇ, ਆਪਣੀ ਮਾਂ ਨੂੰ ਵੀ ਉਹਨੇ ਮਾਰਿਆ ਪਹਿਲੇ, ਤੇ ਹੁਣ ਸਾਡੇ ਘਰ ਵੀ ਆ ਕੇ ਹੱਥੋਂ ਪਾਈ ਹੋਏ ਆ ਸਾਰੀ ਫੈਮਿਲੀ ਨਾਲ।
ਪਹਿਲਾਂ ਤੁਸੀਂ ਪੈਸੇ ਦਿੰਦੇ ਰਹੇ ਉਹਨੂੰ ਕੋਈ?
ਪੈਸੇ ਪਹਿਲੇ ਦਿੱਤਾ ਨਹੀਂ, ਇੱਕ ਵਾਰ ਪੇਪਰ ਕਰਵਾਏ ਆ।
ਕਦੀ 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 ਤਰਸ
ਜੀ।
ਤਰਸ
ਤਰਸ ਤੌਰ ਤੇ
ਹਾਂਜੀ, ਤੁਹਾਨੂੰ ਪੁੱਛ।
ਤਰਸ ਦੇ ਤੌਰ ਤੇ ਮਤਲਬ ਕਿ ਉਹਨੂੰ ਦਿੱਤੇ ਆ ਥੋੜ੍ਹੇ ਜਿਹੇ ਪੈਸੇ।
ਗਵਾਂਢੀ ਸੀ,
ਗਵਾਂਢੀ ਆ ਸਾਡਾ, ਅਸੀਂ ਤਾਂ ਕਰਕੇ ਉਹਨੂੰ ਪੰਜ ਸੌ ਸੱਤ ਸੌ ਦਿੱਤਾ ਵੀ ਇੱਕ ਵਾਰੀ, ਉਹ ਤੋਂ ਬਾਅਦ ਨਹੀਂ ਅਸੀਂ ਦਿੱਤਾ। ਫਿਰ ਇਹਨੇ ਹੁਣ ਸਾਨੂੰ ਕਹਿੰਦਾ ਉਧਾਰੇ ਦੇ ਦਿਓ, ਤੁਹਾਨੂੰ ਮੈਂ ਬਾਅਦ 'ਚੋਂ ਵਾਪਸ ਕਰ ਦਾਂਗਾ, ਪਰ ਉਹ ਵਾਪਸ ਨਹੀਂ ਕਰਦਾ, ਉਹ ਨਸ਼ੇ ਕਰਦਾ ਪਿਆ ਵਾ।
ਹੁਣ ਉਧਾਰੇ ਪੈਸੇ ਮੰਗ ਰਿਹਾ ਸੀ? ਜੀ।
ਕਿੰਨੇ ਵਜੇ ਦਾ ਸਮਾਂ ਸੀ ਜਦੋਂ ਘਰ ਦੇ ਘਰ ਚ ਕੌਣ ਕੌਣ ਸੀ?
ਇਹ ਸਵੇਰੇ ਬਾਰਾਂ ਸਾਢੇ ਬਾਰਾਂ ਵਜੇ, ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਹੈ। ਮੇਰੇ ਘਰ ਮੇਰੇ ਫੈਮਿਲੀ ਹੈ, ਮੇਰੇ ਬੱਚੇ ਆ, ਜੇਠਾਣੀ ਆ, ਦੋ ਚਾਰ ਬੱਚੇ ਆ ਮੇਰੇ ਛੋਟੇ ਛੋਟੇ।
ਛੋਟੇ ਛੋਟੇ ਬੱਚੇ
ਮੌਕੇ ਤੇ ਪੁਲਿਸ ਪਹੁੰਚੀ?
ਨਹੀਂ, ਮੌਕੇ ਤੇ ਪੁਲਿਸ ਨਹੀਂ ਪਰ ਪਹੁੰਚੀ।
ਤੇ ਹੁਣ ਤੇ ਜਿਹੜਾ ਤੁਹਾਡੇ ਘਰ ਦੀ ਤਬੀਅਤ ਕਿਵੇਂ ਆ?
ਮੇਰੇ ਹਸਬੈਂਡ ਓਟੀ 'ਚ ਹੈਗੇ ਆ, ਆਪਰੇਟ ਹੋਣ ਡਿਆ ਉਹਨਾਂ ਦਾ ਹੁਣ।
ਕੀ ਮੰਗ ਕੀ ਕਰਦੇ ਹੋ?
ਮੰਗ ਮੈਂ ਇਹ ਕਰਦੀ ਹਾਂ ਵੀ ਇਹਨੂੰ ਜਲਦ ਤੋਂ ਜਲਦ ਜਿੰਨੀ ਜ਼ਿਆਦਾ ਸਜ਼ਾ ਹੋ ਸਕਦੀ ਆ ਇਹਨੂੰ ਮਿਲਣੀ ਚਾਹੀਦੀ।
ਇਹਦੇ ਜਾਨੋਂ ਮਾਰੂ ਅੱਜ।
ਮਾਰ ਦੇਣਾ।
ਹਾਂਜੀ, ਮੇਰਾ ਨਾਂ ਹਰਪਾਲ ਕੌਰ ਆ ਤੇ
ਹਾਂਜੀ।
ਜੀ, ਕੀ ਗੱਲ?
ਸਰਜੀਤ ਸਿੰਘ ਮੇਰਾ ਭਰਾ ਸੀਗਾ ਤੇ ਅੱਜ ਅਸੀਂ ਸਾਰੀਆਂ ਭੈਣਾਂ ਆਈਆਂ ਵਾ।
ਜੀ।
ਗੱਲਬਾਤ ਕੀ ਹੋਈ ਹੈ ਜਿਵੇਂ ਉੱਤੇ ਹਮਲਾ ਹੋਇਆ?
ਗੱਲਬਾਤ ਗਵਾਂਢੀ ਇਹ ਕੋਈ ਨਸ਼ੇ ਕਰਦਾ ਇਹਨਾਂ ਦੇ ਗਵਾਂਢ, ਤੇ ਇਹਨਾਂ ਕੋਲ ਪੈਸੇ ਮੰਗਦਾ ਰਹਿੰਦਾ ਸੀਗਾ ਵੀ ਦੇ ਦਿਓ, ਪਰ ਨਸ਼ੇ ਕਰਦਾ, ਇਹਨੇ ਅੱਜ ਦਿੱਤੇ ਨਹੀਂਗੇ ਤੇ ਕਾਚੂ ਹੱਥ 'ਚ ਹੀ ਸੀਗਾ, ਮਾਰੀ ਗਿਆ, ਮਾਰੀ ਗਿਆ।
ਅੱਛਾ।
ਮੇਰੀ ਭਰਜਾਈ ਨੂੰ ਵੀ ਇਹਨੇ ਅ, ਮਾਰਿਆ ਵਾ। ਭਰਜਾਈ ਮੇਰੀ ਘਰੇ ਲਹੂ ਲੁਹਾਨ ਹੋਈ ਪਈ ਆ। ਛੋਟੇ ਛੋਟੇ ਸਾਡੇ ਬੱਚੇ ਆ ਤੇ ਲੈ ਕੇ ਆ ਗਏ ਮੇਰੇ ਭਰਾ ਦਾ ਹੁਣ ਆਪਰੇਸ਼ਨ ਕਰਨ ਲੱਗੇ ਆ ਉਹਦਾ, ਟਾਂਕੇ ਲਾਉਣ ਲੱਗੇ ਉਹਦੇ, ਓਟੀਪੀ ਚ ਲੈ ਗਏ।
ਪੁਲਿਸ ਨੂੰ ਦਰ- ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ ਦਿੱਤੀ।
ਹਾਂਜੀ, ਦਿੱਤੀ ਆ।
ਪੁਲਿਸ ਕੀ ਕਹਿੰਦੀ?
ਕਹਿੰਦੇ ਏਡੀ ਗੱਲ ਨਹੀਂ ਗੀ ਕੋਈ, ਬ- ਬ- ਗਏ ਉੱਥੇ।
ਅੱਛਾ।
ਅਜੇ ਤੱਕ ਕੋਈ ਨਹੀਂ ਗੱਲ ਕੀਤੀ ਇਹਨਾਂ।
ਡਾਕਟਰ ਕੀ ਕਹਿੰਦੇ ਆ?
ਡਾਕਟਰ ਹੁਣ ਓਟੀਪੀ ਚ ਨੂੰ ਲੈ ਗਏ ਆ।
ਉਹਨਾਂ ਨੇ ਦੋ ਚਾਰ ਦਿਨ ਰੱਖਣਗੇ ਹੁਣ ਇੱਥੇ।
ਪੁਰਾਣਾ ਕੋਈ ਨਿੱਜੀ ਮਾਮਲਾ ਤਾਂ ਨਹੀਂ ਹੈਗਾ, ਰੰਜਿਸ਼ ਵਗੈਰਾ?
ਨਹੀਂ, ਪੈਸੇ ਮੰਗਦਾ ਸਾਡੇ ਕੋਲ, ਪੈਸੇ ਮੰਗਦਾ।
ਕਿਹੜੀ ਗੱਲ ਦੇ ਪੈਸੇ ਮੰਗਦੇ?
ਨਸ਼ਾ ਕਰਨ ਵਾਸਤੇ।
ਨਸ਼ੇ ਕਰਨ ਵਾਸਤੇ।
ਤੇ ਤੁਹਾਡੇ ਆਂਢ ਗੁਆਂਢ 'ਚ ਹੋਰ ਵੀ ਘਰ ਨੇ, ਉਹਨਾਂ ਤੋਂ ਨਹੀਂ ਮੰਗਦਾ?
ਆਪਣੀ ਮਾਂ ਨੂੰ ਵੀ ਵੀ ਆਂਦੇ ਤੰਗ ਕਰਦਾ, ਉਹਨੂੰ ਵੀ ਕੁੱਟਦਾ ਮਾਰਦਾ।
ਉਹਨੂੰ ਵੀ ਪਹਿਲੇ।
ਇਹਦਾ ਕੀ ਮਾਮਲਾ ਜਿਹੜਾ ਕਿ ਫਤਿਹ ਸਿੰਘ ਕਲੋਨੀ ਤਿੰਨ ਨੰਬਰ ਗਲੀ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਵੱਲੋਂ ਜਿਹੜਾ ਹਮਲਾ ਕੀਤਾ?
ਉੱਥੇ ਨਾ ਸਾਡੇ ਕੋਲ ਆਏ ਆ, ਇੱਥੇ ਉਹਨਾਂ ਦੇ ਮੁੰਡੇ ਦੇ ਸੱਟ ਲੱਗੀ ਤੇ ਅਸੀਂ ਉਹਨਾਂ ਨੂੰ ਆਪਣਾ ਡਰਾਫਟ ਕੱਢ ਕੇ ਦਿੱਤਾ ਜਲਦੀ ਜਲਦੀ ਵੀ ਤੁਸੀਂ ਜਾਓ ਸਿਵਲ ਹਸਪੀਟਲ ਦਾ ਵੀ ਆਪਣਾ ਇਲਾਜ ਕਰਾਓ।
ਹੂੰ
ਤੇ ਉਹਨਾਂ ਨੂੰ ਡਰਾਫਟ ਕੱਢ ਕੇ ਦੇਣ ਤੋਂ ਬਾਅਦ ਫਿਰ ਅਸੀਂ ਉਹਦੇ ਘਰ ਦੋਸ਼ੀ ਦੇ ਨੇ ਸੱਟਾਂ ਲਾਈਆਂ।
ਹੂੰ
ਅਸੀਂ ਉਹਨਾਂ ਘਰ ਜਾ ਕੇ ਰੇਡ ਕੀਤਾ ਆ, ਉਹਦੀ ਮਾਤਾ ਮਿਲੀ ਹੈ ਘਰ।
ਹੂੰ
ਤੇ ਬਾਕੀ ਉਹ ਜਦੋਂ ਉਹਨੇ ਸੱਟਾਂ ਝਗੜਾ ਕੀਤਾ ਆ, ਝਗੜਾ ਕਰਨ ਤੋਂ ਬਾਅਦ ਉਹ ਦੌੜ ਗਿਆ ਕਿਸੇ ਬੰਨੇ।
ਅੱਛਾ ਜੀ।
ਪਰ ਫਿਰ ਵੀ ਅਸੀਂ ਉਹਨਾਂ ਦੇ ਘਰ ਜਾ ਕੇ ਸਖਤੀ ਨਾਲ ਜਾ ਕੇ ਉਹਨਾਂ ਨੂੰ ਪੁੱਛਿਆ ਕਿਸੇ ਵੀ ਕਿੱਥੇ ਤੁਹਾਡਾ ਮੁੰਡਾ, ਪੇਸ਼ ਕਰਾਓ ਉਹਨਾਂ ਨੂੰ। ਪਰ ਉਹ ਕਹਿੰਦੇ ਵੀ ਅਸੀਂ ਹੁਣ ਉਦੋਂ ਦਾ ਡਰਿਆ ਭੱਜ ਗਿਆ ਤੇ ਜਦੋਂ ਆਊਗਾ ਤੁਹਾਡੇ ਪੇਸ਼ ਕਰਾਵਾਂਗੇ।
ਪਰਿਵਾਰ ਦਾ ਕਹਿਣਾ ਕਿ ਉਹਨਾਂ ਕੋਲ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਸੀ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਉਹਨਾਂ ਦਾ ਕੁਝ ਪੈਸੇ ਤਾਂ ਇਸ ਤਰ੍ਹਾਂ ਝਗੜਾ ਛੇ ਹਜ਼ਾਰ ਰੁਪਏ ਦਾ ਉਹਨਾਂ ਕੋਈ ਕਹਿੰਦੇ ਵੀ ਉਹ ਬੇਟੀ ਵਾਸਤੇ ਦਿੱਤਾ ਸੀ ਉਹਨਾਂ ਕੋਈ ਸਕੂਲ ਦੇ ਪੇਪਰ ਪਾਪਰ ਕਰਾਉਣ ਵਾਸਤੇ, ਉਹ ਬਾ ਮੰਗ ਰਿਹਾ ਤੇ ਉਹ ਦਿੰਦਾ ਨਹੀਂ ਜਿੰਨਾ ਇਸ ਗੱਲ ਝਗੜਾ ਹੋਇਆ।
ਅੱਛਾ ਜੀ। ਅੱਛਾ ਜੀ। ਤੇ ਉਹ ਕਹਿੰਦੇ ਵੀ ਸਾਡੇ ਪੁਲਿਸ ਸੁਣਵਾਈ ਵੀ ਨਹੀਂ ਕਰਨ ਡਈ, ਸਾਨੂੰ ਕਹਿੰਦੇ ਕੋਈ ਮਾਮਲੇ ਦੀ ਗੱਲ ਹੈ।
ਨਹੀਂ ਨਹੀਂ, ਸੁਣਾਈ ਨਹੀਂ ਕੀਤੀ, ਅਸੀਂ ਉਹਨਾਂ ਨੂੰ ਡਰਾਫਟ ਕੱਢ ਕੇ ਦਿੱਤਾ ਜੀ।
ਹੂੰ।
ਡਰਾਫਟ ਕੱਢ ਕੇ ਉਹਨੂੰ ਹਸਪੀਟਲ ਭੇਜਿਆ ਤੇ ਜੋ ਵੀ ਉਹਨੂੰ ਡਾਕਟਰ ਸਾਹਿਬ ਜੋ ਵੀ ਉਹਨਾਂ ਦਾ ਦੇਣਗੇ ਰਿਜ਼ਲਟ ਜੀ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕੀ ਕਾਰਵਾਈ ਕੀਤੀ ਜਾਏਗੀ ਹੁਣ? ਹੂੰ।